ਹਲਾਤ ਸਾਡੇ ਬਹੁਤ ਮਾੜੇ ਆ ਉਹ ਤੁਹਾਨੂੰ ਹੀ ਪਤਾ ਲੱਗਦਾ ਪਿਆ ਤੁਸੀਂ ਦੇਖ ਰਹੇ ਹੋ ਹਾਲਾਤ ਬਹੁਤ ਮਾੜੇ ਆ ਘਰ ਵੀ ਸਾਡਾ ਬਹੁਤ ਮਾੜਾ ਵਾ ਈਨਾਂ ਦੀ ਛੱਤ ਆ ਜਦੋਂ ਧੋਪਾਂ ਨਹੀਂ ਤੇ ਅਸੀਂ ਛੱਡਦੇ ਆ ਜਦੋਂ ਮੀਂਹ ਪੈਂਦਾ ਤੇ ਅਸੀਂ ਭਿੱਜ ਜਾਂਦੇ ਆ ਸਾਰਾ ਅੰਦਰ ਪਾਣੀ ਆ ਜਾਂਦਾ ਵਾ ਰੋਟੀ ਪਾਣੀ ਦਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਵਾ ਕਿਉਂਕਿ ਜਦੋਂ ਸਾਡੇ ਹੱਥ ਪੈਰ ਮਾੜੇ ਮੋਟੇ ਚੱਲਦੇ ਸੀ ਤੇ ਅਸੀਂ ਮਾੜਾ ਮੋਟਾ ਕਰਕੇ ਦੋਵੇਂ ਜੀ ਖਾਂਦੇ ਸੀ ਤੇ ਇਹ ਇਨਾਂ ਕੋਲ ਨਹੀਂ ਚੰਦਾ ਤੇ ਮੈਂ ਚਲੋ ਮਸ਼ੀਨ ਮਸ਼ੀਨ ਚਲੰਦੀ ਮਾੜਾ ਮੋਟਾ ਸਾਡਾ ਸਰਕਲ ਚਲਦਾ ਹੀ ਹੁਣ ਮੇਰੀਆਂ ਅੱਖਾਂ ਵਿੱਚ ਤਾਂ ਗਾਨੀ ਪੰਦੀਆਂ ਤੇ ਜਿੱਥੋਂ ਤੱਕ ਜਿੱਥੋਂ ਸਾਡੇ ਹਾਲਾਤ ਜਿਆਦਾ ਮਾੜੇ ਹੋ ਗਿਆ ਇੱਕ ਸਾਡਾ ਬੱਚਾ ਵੀ ਹੈ ਬੱਚੇ ਨੂੰ ਅਸੀਂ ਪੜਾਉਣ ਵਾਸਤੇ ਤਰਲੇ ਲਿਆ ਨਿਆ ਸਰਕਾਰੀ ਸਕੂਲ ਪਾਇਆ ਵਾ ਉੱਥੇ ਪੜਦਾ ਵਾ ਉੱਥੇ ਸਾਨੂੰ ਕੋਈ ਖਰਚਾ ਨਹੀਂ ਪੈਂਦਾ ਚਲੋ ਕਾਪੀਆਂ ਕੁੱਪੀਆਂ ਮੁਸ਼ਕਲ ਹੁੰਦੀ ਲਾਣ ਦੀ ਬਾਕੀ ਸਾਰਾ ਖਰਚਾ ਆਪ ਕਰ ਲਿਆ ਮੇਰੇ ਬੱਚੇ ਦਾ ਤੇ ਸਾਡੇ ਹਾਲਾਤ ਬਹੁਤ ਜਿਆਦਾ ਮਾੜੇ ਆ ਕਿਸੇ ਵੇਲੇ ਦਿਹਾੜੀ ਮਿਲਦੀ ਐਨਾਂ ਨੂੰ ਕਿਸੇ ਵੇਲੇ ਨਹੀਂ ਮਿਲਦੀ ਹਾਂਜੀ ਮਾਂ ਪਿਓ ਤੋਂ ਬਾਅਦ ਹੀ ਇਦਾਂ ਦੀ ਜ਼ਿੰਦਗੀ ਹੋਈ ਐ ਬਾਕੀ ਜੋ ਵੀ ਕੁਝ ਹੈਗਾ ਸੀ ਕਿ ਜੀ ਦਾ ਮਾਪਿ ਉਹਦੇ ਹੁੰਦੇ ਤੇ ਬਹੁਤ ਐਸ਼ ਕੀਤੀ ਏ ਇਸ ਪਰਿਵਾਰ ਨੂੰ ਤੇ ਮਾਂ ਬਾਕੀ ਹਾਲਾਤ ਸਾਡੇ ਬਾਤ ਮਾੜੇ ਹੋਏ ਆਪਣੇ ਮਾਂ ਬਾਪ ਦੇ ਬਾਤ ਸੱਜੇ ਗੱਲ ਜੀ ਸਾਰਿਆਂ ਦੂਸਰੀ ਜਗ੍ਹਾ ਦਾ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਸਿੱਧੇ ਕਵਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੇਰ ਰਹੀ ਤੁਹਾਨੂੰ ਇੱਕ ਜੋੜੇ ਨਾਲ ਮਿਲਾਨ ਜਾ ਰਹੇ ਹਾਂ ਜਿਹੜੀ ਕਿ ਵੱਖਰੀ ਜੋੜੀ ਹੈ ਹਾਈਟ ਇੱਕ ਦੀ 3 ਫੁੱਟ ਹੈ ਤੇ ਇੱਕ ਦੀ 4 ਫੁੱਟ ਹੈ ਦੋਵੇਂ ਮੀਆਂ ਬੀਬੀ ਜ਼ਿੰਦਗੀ ਕੱਟ ਰਹੇ ਨੇ ਪਰ ਇਹ ਹੈ ਕਿ ਮੁਸ਼ਕਲ ਹਾਲਾਤ ਨੇ ਬਹੁਤ ਮੁਸ਼ਕਿਲਾਂ ਜ਼ਿੰਦਗੀ ਕੱਟਣੀ ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਰੱਬ ਨਾਲ ਸ਼ਿਕਾਇਤ ਕਰਦੇ ਨੇ ਕਿ ਰੱਬਾ ਸਾਨੂੰ ਇਸ ਤਰ੍ਹਾਂ ਦਾ ਕਿਉਂ ਬਣਾਇਆ ਪਰ ਇਹ ਫਿਰ ਵੀ ਰੱਬ ਦੀ ਰਜ਼ਾ ਤੇ ਰਹਿ ਕੇ ਜ਼ਿੰਦਗੀ ਜੀ ਰਹੇ ਨੇ ਮੁਸ਼ਕਿਲ ਹਾਲਾਤ ਨੇ ਤਾਂ ਨਾਲ ਗੱਲਬਾਤ ਕਰਾ ਲੰਨੇ ਆ ਸਾਡੇ ਨਾਲ ਵਜੂਦ ਨਹੀਂ ਗੱਲ ਕਰਦੇ ਆ ਆਖਿਰ ਕਿਸ ਤਰ੍ਹਾਂ ਜ਼ਿੰਦਗੀ ਚੱਲ ਰਹੀ ਹੈ ਕਿਉਂਕਿ ਇੱਕ ਵੱਖਰਾ ਦੇਖਣ ਨੂੰ ਮਿਲਿਆ ਕਿ ਹਾਈਟ ਛੋਟੀ ਹੈ ਦੋਵਾਂ ਦੀ ਫਿਰ ਵੀ ਜ਼ਿੰਦਗੀ ਕੱਟਣੀ ਔਖੀ ਹੋਈ ਪਰ ਸਾਥ ਕੱਟ ਰਹੇ ਆ ਅੱਲਾ ਦਾ ਸਸ਼ੀ ਕਲਨ ਜੀ ਸਸ਼ੀ ਕਲਨ ਜੀ ਕੀ ਨਾਮ ਜੀ ਦਾ ਮੇਰਾ ਨਾਮ ਰਜਵੰਤ ਕੋਰ ਕਿ ਕਿੱਦਾਂ ਨੇ ਹਾਲਾਤ ਨੇ ਘਰ ਦੇ ਦੇਖੇ ਬਹੁਤ ਮੁਸ਼ਕਿਲ ਹੈ ਰਲ ਕੇ ਜ਼ਿੰਦਗੀ ਕੱਟ ਰਿਹਾ ਪਰ ਹਾਲਾਤ ਬੜੇ ਮਾੜੇ ਨੇ ਕੀ ਕਿ ਕਿਸ ਤਰ੍ਹਾਂ ਦੇ ਹਾਲਾਤ ਹੈ ਹਾਲਾਤ ਸਾਡੇ ਬਹੁਤ ਮਾੜੇ ਆ ਤੁਹਾਨੂੰ ਹੀ ਪਤਾ ਲੱਗਦਾ ਪਿਆ ਤੁਸੀਂ ਦੇਖ ਰਹੇ ਹੋ ਤੇ ਹਾਲਾਤ ਬਹੁਤ ਮਾੜੇ ਆ ਘਰ ਵੀ ਸਾਡਾ ਬਹੁਤ ਮਾੜਾ ਵਾ ਟੀਨਾਂ ਦੀ ਛੱਤ ਆ ਜਦੋਂ ਧੋਪਾਂ ਨਹੀਂ ਤੇ ਅਸੀਂ ਛੱਡਦੇ ਆ ਜਦੋਂ ਮੀਂਹ ਪੈਂਦਾ ਤੇ ਅਸੀਂ ਭਿੱਜ ਜਾਂਦੇ ਆ ਸਾਰਾ ਅੰਦਰ ਪਾਣੀ ਆ ਜਾਂਦਾ ਵਾ ਤੇ ਬਾਕੀ ਸਾਡਾ ਰੋਟੀ ਪਾਣੀ ਦਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਵਾ ਕਿਉਂਕਿ ਜਦੋਂ ਸਾਡੇ ਹੱਥ ਪੈਰ ਮਾੜੇ ਮੋٹے ਚੱਲਦੇ ਸੀ ਤੇ ਅਸੀਂ ਮਾੜਾ ਮੋਟਾ ਕਰਕੇ ਦੋਵੇਂ ਜੀ ਖਾਂਦੇ ਸੀ ਕਿ ਇਹ ਇਨਾਂ ਕੋਲ ਨਹੀਂ ਹੁੰਦਾ ਤੇ ਮੈਂ ਚਲੋ ਮਸ਼ੀਨ ਮਸ਼ੀਨ ਚਲੰਦੀ ਮਾੜਾ ਮੋਟਾ ਸਾਡਾ ਸਰਕਲ ਚੱਲਦਾ ਸੀ ਹੁਣ ਮੇਰੀਆਂ ਅੱਖਾਂ ਵੀ ਤਾਕਦਾ ਨਹੀਂ ਪਾਉਂਦੀਆਂ ਤੇ ਜਿੱਥੋਂ ਤੱਕ ਜਿੱਥੋਂ ਸਾਡੇ ਹਾਲਾਤ ਜਿਆਦਾ ਮਾੜੇ ਹੋ ਗਏ ਆ ਇੱਕ ਸਾਡਾ ਬੱਚਾ ਵੀ ਹੈ ਬੱਚੇ ਨੂੰ ਅਸੀਂ ਪੜਾਉਣ ਵਾਸਤੇ ਤਰਲੇ ਲੈਨੇ ਸਰਕਾਰੀ ਸਕੂਲ ਪਾਇਆ ਵਾ ਉੱਥੇ ਪੜ੍ਹਦਾ ਵਾ ਉੱਥੇ ਸਾਨੂੰ ਕੋਈ ਖਰਚਾ ਨਹੀਂ ਪੈਂਦਾ ਚਲੋ ਕਾਪੀਆਂ-ਕੁਪੀਆਂ ਮੁਸ਼ਕਲ ਹੁੰਦੀ ਲੈਣ ਦੀ ਬਾਕੀ ਸਾਰਾ ਖਰਚਾ ਉਹ ਆਪ ਕਰ ਲਿਆ ਮੇਰੇ ਬੱਚੇ ਦਾ ਤੇ ਸਾਡੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਕਿਸੇ ਵਲੇ ਦਿਹਾੜੀ ਮਿਲਦੀ ਇਹਨਾਂ ਨੂੰ ਕਿਸੇ ਵਲੇ ਨਹੀਂ ਮਿਲਦੀ ਜੇ ਦਿਹਾੜੀ ਮਿਲ ਜਾਂਦੀ ਹੈ ਤੇ ਦਿਹਾੜੀਦਾਰ ਪੈਸਾ ਨਹੀਂ ਦਿੰਦੇ ਫੇਰ ਵੀ ਸਾਨੂੰ ਮੁਸ਼ਕਲ ਹੋ ਜਾਂਦੀ ਹੈ ਫੇਰ ਅਸੀਂ ਸੋ ਕੋ ਜਿਆਦਾ ਕਲਪ ਜਾਂਨੇ ਆ ਵੀ ਲਾਮ ਕੰਮ ਕਰਕੇ ਵੀ ਪੈਸੇ ਨਹੀਂ ਮਿਲੇ ਖਾਣ ਵਾਸਤੇ ਤੇ ਕੰਮ ਕਰੀਦਾ ਤੇ ਜੇ ਖਾਣਾ ਨਾ ਮਿਲੇ ਤੇ ਕੰਮ ਕਰਨ ਦਾ ਵੀ ਕੀ ਫਾਇਦਾ ਵਾ ਤੇ ਛਡੇ ਹਾਲਾਤ ਬਹੁਤ ਮਾੜੇ ਆ ਕਿਸ ਤਰ੍ਹਾਂ ਮਿਲ ਆ ਕਿਸ ਤਰ੍ਹਾਂ ਐਸੀ ਦਾੜੀ ਤੂੰ ਆਦਾ ਛਡੇ ਰਿਸ਼ਤਾ ਇਹਨਾਂ ਦੀ ਭੈਣ ਦੇ ਜਵਾਈ ਨੇ ਕਰਵਾਇਆ ਸੀ ਤੇ ਉਹਨੇ ਸਾਡੀ ਮੈਰਿਜ ਕਰਵਾਈ ਮੇਰੀਆਂ ਭੈਣਾਂ ਨੇ ਕੀਤੀ ਇਹਦੀ ਵੀ ਭੈਣ ਨੇ ਕੀਤੀ ਹਾਂਜੀ ਦੋਨਾਂ ਨੇ ਦੋਨਾਂ ਦੀ ਸ਼ਾਦੀ ਉਹਨਾਂ ਨੇ ਕੀਤੀ ਭੈਣ ਪਰਮਾਨੇ ਤੇ ਕਿਸ ਤਰ੍ਹਾਂ ਦੀ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ ਕਿ ਬਾਅਦ ਚੋ ਇਸ ਤਰ੍ਹਾਂ ਦੀ ਜ਼ਿੰਦਗੀ ਹੋਈ ਹੈ ਕਿ ਮਾਪਿਆਂ ਚਲੇ ਗਏ ਕਿਸ ਤਰ੍ਹਾਂ ਹਾਂਜੀ ਮਾਪਿਆਂ ਤੋਂ ਬਾਅਦ ਹੀ ਇਦਾਂ ਦੀ ਜ਼ਿੰਦਗੀ ਹੋਈ ਹੈ ਬਾਕੀ ਜੋ ਵੀ ਕੁਛ ਅਗਾਸੀ ਠੀਕ ਸੀਗਾ ਮਾਂ ਪਿਓ ਦੇ ਹੁੰਦੇ ਤੇ ਬਹੁਤ ਐਸ਼ ਕੀਤੀ ਏ ਇਸ ਪਰਵਾਰ ਨੂੰ ਤੇ ਮਾਂ ਵੀ ਬਾਕੀ ਖਲਾਅ ਅੱਛਾ ਢੇ ਬਾਤ ਮਾੜੇ ਹੋਏ ਆਪਣੇ ਮਾਂ ਬਾਪ ਦੇ ਬਾਅਦ ਅੱਛਾ ਤੇ ਕਦੀ ਰੱਬ ਨਾਲ ਸ਼ਿਕਵਾ ਹੁੰਦਾ ਕਿਉਂਕਿ ਰੱਬ ਨਾਲ ਅਕਸਰ ਹਰ ਕੋਈ ਨਾਰਾਜ਼ਗੀ ਕਰਦਾ ਤੁਹਾਡੇ ਕੋਲ ਤੇ ਤੁਸੀਂ ਤੇ ਠੀਕੇ ਵੀ ਇਹ ਹਾਲਾਤ ਤੁਹਾਡੇ ਮਾੜੇ ਤੇ ਕੋਈ ਹੁੰਦਾ ਵਾ ਕਿ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਰਫਾ ਹੁ ਕਿਸ ਤਰ੍ਹਾਂ ਦਿਖਾਤੀ ਹੈ ਤੇ ਉਤੋਂ ਹਾਈਟ ਵੀ ਨਹੀਂ ਦਿੰਦੀ ਕਿ ਕੰਮ ਕਾਰ ਕਰਨ ਜੋਗੇ ਹੁੰਦੇ ਆਪਾਂ ਮਾ ਸੇ ਹੋਈ ਸੀ ਕੌਣ ਲਾਇਆ ਵੀ ਜੇ ਤੂੰ ਸਨ ਬਣਾਇਆ ਸੀ ਜਿੱਦਾਂ ਦਾ ਤੇ ਸਾਡੇ ਹਾਲਾਤ ਚੰਗੇ ਬਣਾ ਦਿੰਦਾ ਸਾਡਾ ਕਾਰੋਬਾਰ ਹੁੰਦਾ ਸਾਡਾ ਘਰਬਾਰ ਚੰਗਾ ਹੁੰਦਾ ਜਿੱਥੇ ਅਸੀਂ ਸੋਹਣੀ ਤਰ੍ਹਾਂ ਰਹਿ ਸਕਦੇ ਕੋਈ ਸਾਨੂੰ ਮੰਜਾਕ ਨਾ ਕਰਦਾ ਵੀ ਕਿੱਥੇ ਰਹਿੰਦੇ ਪਿਓ ਕੀ ਕਰਦੇ ਪਿਓ ਤੁਹਾਡੇ ਕੋ ਤੇ ਖਾਣ ਨੂੰ ਵੀ ਨਹੀਂ ਹੈਗਾ ਭਾਵੇਂ ਸਾਨੂੰ ਕੋਈ ਖਾਣ ਨੂੰ ਨਹੀਂ ਦਿੰਦਾ ਪਰ ਫਿਰ ਵੀ ਅਗਲਾ ਗੱਲ ਕਰ ਦਿੰਦਾ ਵਾ ਵੀ ਤੁਹਾਡੇ ਘਰ ਤੇ ਖਾਣ ਨੂੰ ਹੀ ਨਹੀਂ ਹੈਗਾ ਤੁਹਾਡੇ ਕੋਲ ਕੀ ਆਈਏ ਚਲੋ ਇਥੋਂ ਫਿਰ ਹੁੰਦਾ ਵਾ ਪ੍ਰਭੂ ਦੇ ਨਾਲ ਗੱਸਾ ਗਿਲਾ ਵੀ ਤੁਸੀਂ ਸਾਨੂੰ ਜੇ ਬਣਾਇਆ ਸੀ ਜੇ ਚੰਗੇ ਨਹੀਂ ਸੀ ਬਣਾਣਾ ਤੇ ਸਾਡੇ ਹਾਲਾਤ ਹੀ ਚੰਗੇ ਰੱਖ ਦਿੰਦੇ ਹਾਂ ਜੀ ਘਰ ਜਿਹੜਾ ਵਾ ਕਿ ਇਹ ਆਪਣਾ ਘਰ ਹੈ ਘਰ ਛੱਡਾ ਹੁਣ ਆਪਣਾ ਵਾ ਇਹ ਸਾਨੂੰ ਨਿਹੰਗ ਸਿੰਘ ਨੇ ਦਿੱਤੀ ਜਗਾ ਉਹਦੇ ਵਿੱਚ ਅਸੀਂ ਬਣਾਇਆ ਵਾ ਆਪਾਂ ਆਪਣੇ ਕੋਲੋਂ ਪੈਸਾ ਨਹੀਂ ਲਾਇਆ ਸਾਨੂੰ ਇੱਥੇ ਇੱਕ ਰੋਡ ਬੰਦਾ ਪਿਆ ਸੀ ਰੋਡ ਵਾਲਿਆਂ ਦੇ ਨਾਲੇ ਨੌਕਰੀ ਕਰਦੇ ਸੀ ਉਹਨਾਂ ਦੀ ਜੀ.ਐਸ.ਪੀ ਦੀ ਰਾਤੀ ਰਾਖੀ ਕਰਦੇ ਸੀ ਠੰਡਾਂ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਟੁਕੜਾ ਸੀਮਿੰਟ ਵਗੈਰਾ ਦਿੱਤਾ ਤੇ ਇੰਨਾ ਕੁ ਅਸੀਂ ਬਣਾਇਆ ਮਾੜਾ ਮੋਟਾ ਜੋ ਵੀ ਟੀਨਾਂ ਦੀ ਛੱਤ ਆ ਅੱਛਾ ਤੇ ਕਿਹਜਰਾ ਗੁਜ਼ਾਰਾ ਕਿੱਦਾਂ ਚੱਲਦਾ ਉਹਨਕਰ ਗੁਜ਼ਾਰਾ ਇੰਨਾ ਹੀ ਭਾਜੀ ਜੇ ਦਿਹਾੜੀ ਮਿਲ ਜੰਦੀ ਤੇ ਖਾ ਲਈਦੀ ਜੇ ਨਹੀਂ ਦਿਹਾੜੀ ਮਿਲਦੀ ਤੇ ਚੁੱਕ ਕਰਕੇ ਬੈਠ ਜਾਈਦਾ ਵਾ ਆਪਣੇ ਬੱਚੇ ਵਾਸਤੇ ਰੱਖ ਲਈਦਾ ਵਾ ਵੀ ਬੱਚਾ ਨਾਲ ਸਾਡਾ ਭੁੱਖਾ ਰਵੇ ਜਾਂ ਪੈਸੇ ਤੋਂ ਨਾ ਚਰਸੇ ਉਹ ਸਾਬ ਨਾਲ ਪੈਸਾ ਵਰਤ ਲਈਦਾ ਬੱਚੇ ਲਈ ਕੀ ਸੁਪਨੇ ਲੇ ਕਿਉਂਕਿ ਦੇਖਿਆ ਵਕਸਰ ਮਾਂ ਪੇ ਬੱਚੇ ਲਈ ਸੁਪਨੇ ਸਜਾਂਦਾ ਕੀ ਸੁਪਨੇ ਬੱਚੇ ਵਾਸਤੇ ਤੇ ਮੇਰੇ ਬੜੇ ਉੱਚੇ ਸੁਪਨੇ ਆ ਕਿ ਮੇਰਾ ਬੱਚਾ ਕੋਈ ਸਰਕਾਰੀ ਨੌਕਰੀ ਕਰੇ ਸਰਕਾਰੀ ਨੌਕਰੀ ਕਰੀ ਹੋਰ ਮੇਰੇ ਬੱਚੇ ਦੇ ਮੇਰੇ ਨਾਲੋਂ ਵੀ ਉੱਚੇ ਸੁਪਨੇ ਆ ਕਿ ਮੈਂ ਫੌਜੀ ਬਣਾ ਜਾਂ ਪੁਲਿਸ ਚ ਬਣਾ ਤੇ ਮੈਂ ਕਿੰਨੇ ਚਿਰ ਕੋਈ ਵੀ ਨੌਕਰੀ ਮਿਲੇ ਪਰ ਇਹਨੋਂ ਸਰਕਾਰੀ ਮਿਲੇ ਕਿ ਕੱਲ ਨੂੰ ਮਾਪਿਆਂ ਨੂੰ ਨਾ ਕੋਈ ਸੋਚੇ ਵੀ ਮੇਰੇ ਮਾਪਿਆਂ ਨੇ ਮੇਰੇ ਵਾਸਤੇ ਕੀ ਸੋਚਿਆ ਅਸੀਂ ਸੋਚਣ ਜੋਗੇ ਤੇ ਹੈ ਨਹੀਂ ਪਰ ਫਿਰ ਵੀ ਸੋਚਦੇ ਆ ਕਿ ਅਸੀਂ ਕਿਸੇ ਤਰੀਕੇ ਨਾਲ ਇਹਦੇ ਵਾਸਤੇ ਕੁਝ ਬਣਾਈਏ ਕੁਝ ਕਰੀਏ ਭਜੀ ਤੁਸੀਂ ਦਿਹਾੜੀ ਤੇ ਜਾਂਦੇ ਕਿੰਨੇ ਦਿਹਾੜੀ ਨਹੀਂ ਮਿਲਦੀ ਕਿਉਂ ਕਿ ਗੱਲ ਕੀ ਹੁੰਦੀ ਹੈ ਹਾਂਜੀ ਗੱਲ ਕੀ ਹੁੰਦੀ ਦਿਹਾੜੀ ਕਿਉਂ ਨਹੀਂ ਮਿਲਦੀ ਦਾਰੇ ਨੀ ਮਿਲਦੇ ਕੰਮ ਨਹੀਂ ਹੁੰਦਾ ਦੇਖੋ ਕੰਮ ਨਹੀਂ ਤੇ ਕੋਈ ਹੁੰਦਾ ਤੈਨੂੰ ਰੋਟੀ ਦੇ ਕੇ ਕਰਨੇ ਕਾਲਾ ਨਿਕ ਛੁੱਟੀ ਕਰ ਲਾ اچھا ਇਤਨਾ ਵੀ ਲੋਕ ਬਿਹਾਰ ਕਰਦੇ ਤੁਹਾਡੇ ਹੂੰ ਕੀ ਮਨ ਚ ਫਿਰ ਕੀ ਹੁੰਦਾ ਫਿਰ ਵੀ ਆਣਾ ਫਿਰ ਮਾਨ ਕੇ ਇਹਨੂੰ ਕਰਨਾ ਬਈ ਮੈਨੂੰ ਉਹਨਾਂ ਨੇ ਦਬਾਵ ਦਿੱਤਾ ਉਹ ਕਹਿੰਦੇ ਤੇਰੇ ਕੋਲ ਕੰਮ ਨਹੀਂ ਹੁੰਦਾ ਹਾਂ ਗੇ ਹੁੰਦਾ ਦਾ ਕਰ ਲੈ ਗਾ ਕਰ ਲੋ ਛੁੱਟੀ ਕਰ ਲੈ ਵੀ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਬਹੁਤ ਮਾੜਾ ਵਿਹਾਰ ਕੀਤਾ ਜਾਂਦਾ ਇਹਨਾਂ ਦੇ ਨਾਲ ਕਿ ਦੇਖਿਆ ਜਾਵੇ ਤਾਂ ਹਾਈਟ ਵਸੋ ਬਿਸ਼ੱਕ 3 ਜਾਂ 4 ਫੁੱਟ ਦੀ ਦੋਵਾਂ ਦੀ ਹਾਈਟ ਪਰ ਘਰ ਵੀ ਚਲਾਣਾ ਹੁੰਦਾ ਜੇ ਇਹੋ ਜੇ ਲੋਕ ਨੇ ਜਿਸ ਤਰ੍ਹਾਂ ਦਾ ਕਰਨਗੇ ਫਿਰ ਇਹੋ ਜੇ ਲੋਕ ਕਿਸ ਤਰ੍ਹਾਂ ਜ਼ਿੰਦਗੀ ਜੀਣਗੇ ਤੇ ਲੋਕਾਂ ਨੂੰ ਵੀ ਜ਼ਰੂਰ ਦੇਖਣਾ ਚਾਹੀਦਾ ਵਾ ਕਿ ਇਹਨਾਂ ਵਰਗੇ ਲੋਕਾਂ ਨਾਲ ਅਸੀਂ ਇਦਾਂ ਦਾ ਨਾ ਕਰੀਏ ਜਾਂ ਫਿਰ ਰਿਸ਼ਤੇਦਾਰੀ ਦੀ ਵੀ ਗੱਲ ਕਰੀਏ ਜਦੋਂ ਮਾੜਾ ਟਾਈਮ ਆਉਂਦਾ ਦੋ ਸਾਰੇ ਪਿੱਛੇ ਪੱਜ ਜਾਂਦੇ ਨੇ ਛੱਡ ਜਾਂਦੇ ਨੇ ਪਰ ਦੇਖੇ ਜਾਵੇ ਫਿਰ ਵੀ ਜ਼ਿੰਦਗੀ ਕੱਟ ਰਹੇ ਨੇ ਦੋਵੇਂ ਇੱਕ ਆਸ ਦੇ ਵਿੱਚ ਕਿ ਆਪਣੇ ਬੱਚੇ ਨੂੰ ਕੁਝ ਬਣਾਉਣਾ ਚਾਹੁੰਦੇ ਨੇ ਆਪਣੇ ਬੱਚੇ ਦੇ ਨਾਲ ਇੱਕ ਵਧੀਆ ਸਰਕਾਰੀ ਨੌਕਰੀ ਤੇ ਲਗਾਉਣਾ ਚਾਹੁੰਦੇ ਨੇ ਕਿ ਬੱਚੇ ਦੀ ਜ਼ਿੰਦਗੀ ਅੱਗੇ ਵਧੀਆ ਜਾਵੇ ਤੇ ਪਰ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹਾਂਗੇ ਕਿ ਅਕਸਰ ਹੀ ਤੁਸੀਂ ਇਹੋ ਜਿਹੇ ਲੋਕਾਂ ਨੂੰ ਟਿਚਰਾ ਕਰਦੇ ਹੋ ਕਿਉਂਕਿ ਦੇਖਿਆ ਜਾਵੇ ਤੇ ਕਿਸੇ ਟਾਈਮ ਵੀ ਜ਼ਿੰਦਗੀ ਸਾਡੇ ਤੇ ਵੀ ਆ ਸਕਦੀ ਹੈ ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਕਦੀ ਹਮੇਸ਼ਾ ਇੱਕ ਦੂਜੇ ਦੇ ਨਾਲ ਵਧੀਆ ਰਹਿਣਾ ਚਾਹੀਦਾ ਹੈ ਕਿ ਦੂਜੇ ਲਈ ਸਾਥ ਦੇਣਾ ਚਾਹੀਦਾ ਹੈ ਕੀ ਅਪੀਲ ਕੀ ਕਰਨੀ ਚਾਹੋਗੇ ਇੱਕ ਜਿਹ ਚੰਗੇ ਲੋਕ ਨੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਲੋੜ ਲਈ ਕੀ ਅਪੀਲ ਕਰਨੀ ਚਾਹੋ ਮੈਂ ਕਹਿੰਨੀ ਆ ਕਿ ਸਾਨੂੰ ਰਿਕਸ਼ਾ ਲੈ ਕੇ ਦਿੱਤਾ ਜਾਵੇ ਜਿਹੜਾ ਬੈਟਰੀ ਵਾਲਾ ਜਿਹੜਾ ਕਿ ਮੇਰਾ ਪਤੀ ਆਪ ਕੰਮ ਕਰਕੇ ਤੇ ਆਪਣੇ ਘਰ ਪੈਸੇ ਲਿਆਵੇ ਤੇ ਅਸੀਂ ਸੋਨੀ ਜਿੰਦਗੀ ਬੀਤੀਏ ਜਿਹੜਾ ਸਾਡੇ ਨਾਲ ਸ਼ਾਮਤ ਹੋਏਗਾ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਾਂਗੇ ਅਸੀਂ ਉਹਨਾਂ ਵਾਸਤੇ ਦੁਆ ਕਰਾਂਗੇ ਪ੍ਰਭੂ ਇਹਨਾਂ ਨੂੰ ਹੋਰ ਵੀ ਉੱਚਿਆਂ ਕਰ ਜੀ ਅ ਇਸੜਾ ਕਿ ਇੱਕ ਅਪੀਲ ਲਗਾਈ ਗਈ ਹੈ ਕਿ ਕੰਮ ਜਿਹੜਾ ਰਿਕਸ਼ਾ ਇਹ ਚਲਾਉਂਦੇ ਆ ਸੀਗਾ ਉਹ ਠੀਕ ਨਹੀਂ ਹੈਗਾ ਉਹ ਖਰਾਬ ਹੋ ਚੁੱਕਿਆ ਤੇ ਹੁਣ ਜਿਹੜੇ ਕੰਮ ਤੇ ਜਾਂਦੇ ਹੀ ਉੱਥੇ ਵੀ ਕੰਮ ਕਰਕੇ ਜਿਹੜਾ ਪਾਣੇ ਮੰਜਾ ਦਾ ਕੰਮ ਕਰਦੇ ਜਾਂ ਕੋਈ ਹੋਰ ਪਰ ਦਿਹਾੜੀ ਦਾੜ ਉਹਲੇ ਦਿਹਾੜੀ ਨਹੀਂ ਦਿੰਦੇ ਸੀਗੇ ਤੇ ਘਰ ਦੇ ਵਿੱਚ ਮੁਸ਼ਕਲ ਗੁਜ਼ਾਰਾ ਕਿਉਂਕਿ ਬੱਚਾ ਵੀ ਹੈ ਆਪ ਕੰਮ ਨਹੀਂ ਸਕਤੇ ਆ ਚੱਲ ਨਹੀਂ ਸਕਦੇ ਕਿਉਂਕਿ ਹਾਈਟ ਤੇ ਕਰਕੇ ਮੁਸ਼ਕਲ ਹੈ ਪਰ ਇੱਕ ਅਪੀਲ ਲਗਾਈ ਹੈ ਕਿ ਜੇ ਸਾਨੂੰ ਬੈਟਰੀ ਵਾਲੀ ਰਿਕਸ਼ਾ ਲੈ ਆ ਦਿੱਤਾ ਜਾਵੇ ਤਾਂ ਸਾਡਾ ਘਰ ਚੱਲ ਸਕਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਹਿਣ ਵਾਲੇ ਨੇ ਇਹਨਾਂ ਵਰਗਿਆਂ ਦੀ ਜ਼ਰੂਰ ਮਦਦ ਕਰੋ ਤਾਂ ਕਿ ਜ਼ਿੰਦਗੀ ਅੱਗੇ ਵਧੀਆ ਕੱਟ ਸਕਰ ਮੈਨੂੰ ਦਿਓ ਜਰੂਰ ਬਾਈ ਸਿਪਸੀ ਕਾਵਲ ਦਾ ਸਿਟੀ ਹੈਡਲਾਈਨਸ ਅਮਨੀ ਸਰ